ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Khabar Har Pal India ਤੇ ਅੱਜ ਸਾਡੀ ਟੀਮ ਪਹੁੰਚੀ ਹੈ ਰਾਜਾਸਾਂਸੀ ਦੇ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨ ਲਈ ਆਓ ਚੱਲਦੇ ਹਾਂ ਇੱਥੋਂ ਦੇ ਮੁੱਖ ਪਾਠੀ ਸਾਹਿਬ ਕੋਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਸਾਡੇ ਜਿਹੜੇ ਦਰਸ਼ਕ ਨੇ ਉਹ ਮਤਲਬ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨਾ ਚਾਹੁੰਦੇ ਨੇ ਤੇ ਤੁਸੀਂ ਮਤਲਬ ਸਾਨੂੰ ਵਿਸਥਾਰ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸੋਗੇ?
ਇਹ ਜੀ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਸ਼ਹੀਦ, ਉਹਨਾਂ ਦਾ ਸਥਾਨ ਹੈ। ਇਹਨਾਂ ਦੇ ਪੰਜਾਬ ਵਿੱਚ 365 ਗੁਰਦੁਆਰੇ ਨੇ। ਉਹ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਇਹ ਹੋਏ ਨੇ। ਇਹਨਾਂ ਦਾ ਜਨਮ ਗੁੱਗੂ ਬੂਏ ਹੋਇਆ ਹੈ। ਪਿਤਾ ਜੀ ਦਾ ਨਾਮ ਸੇਵਾ ਸਿੰਘ, ਮਾਤਾ ਧਰਮ ਕੌਰ ਜੀ ਸਨ ਤੇ ਇਹਨਾਂ ਨੇ ਸਾਡੇ ਨਗਰ ਵਿੱਚ ਲਹਿੰਦੀ ਬਾਈ ਗੁਰਦੁਆਰਾ ਹੈ, ਉੱਥੇ ਚਰਨ ਪਹਿਲੇ ਪਾਏ। ਉਸ ਤੋਂ ਬਾਅਦ ਬਾਬਾ ਜੀ ਅਦਲੀ ਵਾਲੇ ਚਲੇ ਗਏ। ਅਦਲੀ ਵਾਲੇ ਤੋਂ ਬਾਬਾ ਜੀ ਨੂੰ ਇੱਥੇ ਲਿਆਂਦਾ ਗਿਆ। ਇੱਥੇ ਲੰਗਰ ਪਾਣੀ ਰਸਦ ਦਿੱਤਾ ਗਿਆ, ਇੱਥੇ ਲੰਗਰ ਪਾਣੀ ਚੱਲਿਆ ਸਾਰਾ। ਇਹ ਬਾਬਾ ਜੀ ਦਾ ਸਥਾਨ ਹੈ। ਬਾਬਾ ਵੀਰ ਸਿੰਘ ਨੇ ਇੱਥੇ ਚਰਨ ਪਾਏ ਨੇ ਔਰ ਬਹੁਤ ਭਜਨ ਬੰਦਗੀ ਵਾਲੇ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਖ ਰਾਜ ਦੋ ਧੜਿਆਂ 'ਚ ਵੰਡਿਆ ਗਿਆ, ਇੱਕ ਧਿਆਨ ਸਿੰਘ ਡੋਗਰੇ ਨਾਲ ਸੀ, ਇੱਕ ਬਾਬਾ ਜੀ ਦੇ ਹੱਕ 'ਚ ਸੀ। ਸੰਧਾਂ ਵਾਲੀਆ ਅਤਰ ਸਿੰਘ ਪਿਸ਼ੌਰਾ ਸਿੰਘ ਨੇ ਇਹਨਾਂ ਦੇ ਡੇਰੇ ਸ਼ਰਨ ਲਈ ਅਤੇ ਉਹਨਾਂ ਨੇ 27 ਵਿਸਾਖ 9 ਮਈ ਨੂੰ ਬਾਬਾ ਜੀ ਦੇ ਡੇਰੇ ਤੋਪਾਂ ਰੱਖ ਕੇ ਡੇਰੇ ਨੂੰ ਉਡਾ ਦਿੱਤਾ, ਬਾਬਾ ਜੀ ਨੂੰ ਸ਼ਹੀਦ ਕਰਤਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਛਾਨਣੀ ਛਾਨੀ ਕਰ ਦਿੱਤਾ। ਉੱਥੇ ਜੋ ਡੇਰੇ ਵਿੱਚ ਗਾਵਾਂ, ਮੱਝਾਂ, ਘੋੜੇ ਸਨ, ਉਹ ਵੀ ਮਾਰ ਦਿੱਤੇ ਗਏ। ਇਹ ਧਿਆਨ ਸਿੰਘ ਡੋਗਰੇ ਦੇ ਪਾਰਟੀ ਸੀ ਜਿਨ੍ਹਾਂ ਨੇ ਬਾਬਾ ਜੀ ਨੂੰ ਸ਼ਹੀਦ ਕੀਤਾ।
ਅੱਛਾ, ਤੇ ਬਾਬਾ ਜੀ, ਮਤਲਬ ਜਿਹੜਾ ਅੱਜ ਇਹ ਸਮਾਗਮ ਹੋਇਆ ਆ, ਸਾਨੂੰ ਮਤਲਬ ਜਿਹੜਾ ਅੱਜ ਸਮਾਗਮ ਹੋਇਆ ਹੈ ਇੱਥੇ, ਤੇ ਇਸ ਦੇ ਬਾਰੇ ਵੀ ਸਾਨੂੰ ਥੋੜਾ ਜਿਹਾ ਵਿਸਥਾਰ ਦੇ ਵਿੱਚ ਦੱਸੋਗੇ?
ਇਹ ਬਾਬਾ ਵੀਰ ਸਿੰਘ ਜੀ ਦਾ ਅੱਜ ਅਸੀਂ ਜਨਮ ਦਿਹਾੜਾ ਮਨਾਇਆ। ਸਾਵਣ ਦੇ ਮਹੀਨੇ ਸਾਵਣ ਸੁਦੀ ਤੀਜ ਨੂੰ ਇਹਨਾਂ ਦਾ ਜਨਮ ਹੋਇਆ ਪਿੰਡ ਗੱਗੋਬੂਏ, ਸਰਦਾਰ ਸੇਵਾ ਸਿੰਘ ਜੀ ਦੇ ਗ੍ਰਹਿ ਵਿਖੇ। ਅਸੀਂ ਉਹਨਾਂ ਦਾ ਜਨਮ ਦਿਹਾੜਾ ਇੱਥੇ ਮਨਾਉਂਦੇ ਹਾਂ ਹਰ ਸਾਲ, ਕਿਉਂਕਿ ਅਸੀਂ ਐਤਵਾਰ ਦਾ ਦਿਨ ਚੁਣ ਲੈਂਦੇ ਹਾਂ, ਕਿਉਂ ਐਤਵਾਰ ਛੁੱਟੀ ਹੁੰਦੀ ਹੈ ਤੇ ਉਸ ਦਿਨ ਅਸੀਂ ਇੱਥੇ ਸ੍ਰੀ ਅਖੰਡ ਪਾਠਾਂ ਦੇ ਭੋਗ ਪਾ ਕੇ ਤੇ ਆਪਾਂ ਗੁਰਮਤਿ ਸਮਾਗਮ ਕਰਦੇ ਹਾਂ, ਜਿਹਦੇ ਵਿੱਚ ਰਾਗੀ, ਢਾਡੀ, ਕਥਾਵਾਚਕ ਆਣ ਕੇ ਗੁਰੂ ਜਸ ਦੁਆਰਾ ਸੰਗਤਾਂ ਨੂੰ ਆਪਣੇ ਨਾਲ ਜੋੜਦੇ ਨੇ।
ਸਾਹਿਬ ਸੇਵਾ ਸੁਸਾਇਟੀ ਵੱਲੋਂ ਬਾਬਾ ਜੀ ਦੇ ਸਥਾਨ ਤੇ ਬਾਬਾ ਜੀ ਦਾ ਗੁਰਪੁਰਬ ਮਨਾਇਆ ਜਾਂਦਾ ਹੈ। ਇਸ ਦੇ ਵਿੱਚ ਸਾਉਣ ਦੇ ਮਹੀਨੇ ਵਿੱਚ ਸਾਵਿਆਂ ਦਾ ਤਿਉਹਾਰ ਹੁੰਦਾ ਹੈ, ਜੋ 4 ਦਿਨ ਹਰ ਹਫ਼ਤੇ ਐਤਵਾਰ ਦੇ ਐਤਵਾਰ ਮੇਲਾ ਲੱਗਦਾ ਹੈ, ਉਹ ਤੁਸੀਂ ਦੇਖ ਸਕਦੇ ਜੇ ਦੁਕਾਨਾਂ ਲੱਗੀਆਂ ਸਾਰੇ ਬੰਨੇ। ਇਹ ਬਾਬਾ ਜੀ ਦਾ ਤਿਉਹਾਰ ਅਸੀਂ ਹਰ ਸਾਲ ਮਨਾਉਂਦੇ ਹਾਂ। ਸਾਰੀਆਂ ਸੰਗਤਾਂ ਵੱਲੋਂ ਬਾਬਾ ਜੀ ਦਾ ਤਿਉਹਾਰ ਮਨਾਉਂਦੇ ਹਾਂ। ਵੱਲੋਂ ਬਾਬਾ ਜੀ ਦੇ ਸਥਾਨ ਤੇ ਅਸੀਂ ਇਹ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਸਮੂਹ ਸੰਗਤਾਂ ਵੱਲੋਂ। ਆਪਾਂ ਬਾਹਰ ਦੇ ਦੇਸ਼, ਬਾਹਰ ਦੇ ਮੁਲਕ ਵਿੱਚ ਜਿਹੜੇ NRI ਵੀਰ ਸਾਡੇ ਬੈਠੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੂੰ ਸਾਨੂੰ ਮਾਇਆ ਦੇ ਖੁੱਲ੍ਹੇ ਗੱਫੇ ਦੇ ਕੇ ਇਹ ਪੁਰਬ ਮਨਾਉਣ ਦੀ ਕਿਰਪਾਲਤਾ ਕੀਤੀ ਆ। ਇਹ ਜੋ ਤੁਸੀਂ ਲੰਗਰ ਹਾਲ ਵਿਖਾਏ, ਇਹ ਵੀ ਸਾਰਾ NRI ਵੀਰਾਂ ਨੇ ਬਣਾਇਆ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਕਰਨ ਲਈ ਆਉਂਦੀਆਂ ਨੇ। ਉਹਨਾਂ ਦਾ ਮੰਨਣਾ ਹੈ ਕਿ ਸੱਚੇ ਦਿਲੋਂ ਜਿਹੜੀ ਵੀ ਮੰਨਤ ਇਸ ਗੁਰਦੁਆਰਾ ਸਾਹਿਬ ਵਿੱਚ ਮੰਨਦੇ ਆ, ਉਹ ਜ਼ਰੂਰ ਪੂਰੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।